ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ Ram. ਅੱਜ ਜੋ ਸ਼੍ਰੀ ਨਾਰਾਇਣ ਚੈਰੀਟੇਬਲ ਟਰਸਟ Bathinda, ਉਹਨਾਂ ਨੇ ਸ਼੍ਰੀ ramkatha Bathinda ਵਿੱਚ ਹੋਣੀ ਹੈ। ਦਰਸ਼ਨ ਗਰਗ ਜੀ ਜੋ ਐਮਡੀ ਨੇ ਵੀ ਆਰ ਸੀ ਗਰੁੱਪ ਦੇ, ਇਹਨਾਂ ਨੇ ਇਹ ਸਾਰੀ ਰੂਪਰੇਖਾ ਰਚੀ, ਸਾਨੂੰ ਸਾਰਿਆਂ ਨੂੰ ਨਾਲ ਜੋੜਿਆ ਔਰ ਸਾਰੇ ਸ਼ਹਿਰ ਨੂੰ ਬੇਨਤੀ ਕਰਕੇ ਆਉਣ ਵਾਲੀ ਸਤਾਰਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਰੋਜ਼ ਤਿੰਨ ਵਜੇ ਤੋਂ ਸ਼ਾਮ ਨੂੰ ਸੱਤ ਵਜੇ ਤੱਕ ਲਾਰਡ ਰਾਮਾ ਸਕੂਲ, ਹਨੂਮਾਨ ਚੌਂਕ, ਉੱਥੇ ਇਹ ਕਥਾ ਦਾ ਬਾਲਮੀਕੀਆ ਜੋ ramkatha ਹੈ ਉਹਦਾ ਸ਼ੁਰੂ ਹੋਣਾ ਹੈ। ਇਸ ਕਥਾ ਦੇ ਵਿੱਚ ਮਹਾਮੰਡਲੇਸ਼ਵਰ ਸ਼੍ਰੀ ਪਾਖਰ ਜੀ ਮਹਾਰਾਜ ਉਹ ਵੀ ਪਹੁੰਚ ਰਹੇ ਹੈ ਤੇ ਉਹਨਾਂ ਦੇ ਨਾਲ ਨਾਲ ਪਾਖਰ ਜੀ ਮਹਾਰਾਜ ਉਹ ਨੇ ਜੋ ਯੱਗ ਸਮਰਾਟ ਦੇ ਨਾਂ ਤੇ ਹਿੰਦੁਸਤਾਨ 'ਚ ਜਾਣੇ ਜਾਂਦੇ ਆ। ਜਿੰਨੇ ਯੱਗ ਉਹਨਾਂ ਨੇ ਹਿੰਦੁਸਤਾਨ 'ਚ ਕਰਵਾਏ ਹੈ ਤੇ ਧਰਤੀ ਨੂੰ ਪਾਵਨ ਕਰਨ ਵਾਸਤੇ, ਵਾਤਾਵਰਨ ਨੂੰ ਪਾਵਨ ਕਰਨ ਵਾਸਤੇ ਕੀਤਾ ਹੈ, ਉਹ ਇੱਥੇ ਸਪੈਸ਼ਲ ਪਹੁੰਚ ਰਹੇ ਹੈ। ਉਹਨਾਂ ਦੇ ਨਾਲ ਬਹੁਤ ਹੀ ਆਦਰਨੀय ਡਾਕਟਰ ਸ਼੍ਰੀ ਰਾਘਵ ਆਚਾਰਿਆ ਜੀ, ਜੋ ਅਯੋਧਿਆ ਸ਼੍ਰੀ Ram ਲੱਲਾ ਮੰਦਰ, ramji ਦਾ ਮੰਦਰ ਹੈ, ਉਹਦੇ ਪੀਠਾਸੀਨ ਹਨ। ਉੱਥੋਂ ਦੀ ਸਾਰੀ ਜੋ ਕਾਰਵਾਈ ਹੈ, ਜੋ ਵੀ ਉੱਥੋਂ ਦੇਖਦੇ ਹੈ, ਉਸ ਮੰਦਰ ਦੇ ਜੋ ਵੀ ਨਿਰਮਾਤਾ ਜਾਂ ਉਹਨਾਂ ਦੇ ਸਹਿਯੋਗ ਨਾਲ ਉਹ ਮੰਦਰ ਦੀ ਉਤਪਤੀ ਜਾਂ ਮੰਦਰ ਦਾ ਨਿਰਮਾਣ ਹੋਇਆ, ਉਹ ਇੱਥੇ ਪਹੁੰਚ ਰਹੇ ਨੇ। ਉਹ ਵੀ ਲੋਕਾਂ ਨੂੰ ਆਪਦੇ ਸ਼ਬਦਾਂ ਨਾਲ ਇਹ ਸ਼੍ਰੀ ramkatha ਤੇ ਨਿਹਾਰ ਕਰਨਗੇ। ਔਰ ਮੈਂ ਉਹਨਾਂ ਬਾਰੇ ਦੱਸਣਾ ਚਾਹੁੰਦਾ ਡਾਕਟਰ ਰਾਘਵ ਆਚਾਰਿਆ ਜੀ ਬਾਰੇ ਕਿ ਉਹ ਇੰਨੇ ਵਿਦਵਾਨ ਨੇ, ਸੰਸਕ੍ਰਿਤ ਦੇ ਵਾਰਾਣਸੀ ਤੋਂ ਸਾਲ ਦੋ ਹਜ਼ਾਰ ਦੇ ਵਿੱਚ ਜਦੋਂ ਉਹਨਾਂ ਨੇ ਉੱਥੇ ਵਿੱਦਿਆ ਪ੍ਰਾਪਤ ਕੀਤੀ ਤਾਂ ਗੋਲਡ ਮੈਡਲਿਸਟ ਸੀ, ਉਹਨਾਂ ਨੂੰ ਗੋਲਡ ਮੈਡਲ ਦਿੱਤਾ। ਉਦੋਂ ਬਾਅਦ ਚ ਉਹਨਾਂ ਨੇ ਵੇਦਾਂ ਤੇ ਪੀ ਐਚ ਡੀ ਕੀਤੀ। ਤਾਂ ਕਹਿਣ ਦਾ ਮਕਸਦ ਕੀ ਹੈ ਵੀ ਉਹ ਵੇਦ ਪੁਰਾਣਾਂ ਦੇ ਗਿਆਤਾ ਨੇ। ਸਾਡੀ ਇਸ ramkatha ਦੇ ਵਿੱਚ ਉਹਨਾਂ ਨੇ ਪਹੁੰਚਣ ਵਾਸਤੇ ਸਾਡੀ ਬੇਨਤੀ ਤੇ ਸਾਨੂੰ ਸਮਾਂ ਦਿੱਤਾ। ਔਰ ਮੇਰੀ ਸਮੁੱਚੀ ਸੁਣਨ ਵਾਲਿਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਸਤਾਰਾਂ ਦਸੰਬਰ ਸ਼ਾਮ ਨੂੰ ਤਿੰਨ ਵਜੇ ਤੋਂ ਇਹ ਕਥਾ ਇੱਥੇ ਲਾਰਡ ਰਾਮਾ ਸਕੂਲ ਦੇ ਵਿੱਚ ਚੱਲਿਆ ਕਰੂਗੀ। ਸਾਰੇ ਹਾਜ਼ਰੀਨ ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੁਣਦੇ ਆ ਉਹ ਇਸ ਕਥਾ ਵਿੱਚ ਜ਼ਰੂਰ ਪਹੁੰਚਣ। ਇਹਦੇ ਨਾਲ ਨਾਲ ਸੋਲਾਂ ਤਰੀਕ ਨੂੰ ਬੰਗਲੇ ਵਾਲੀ ਧਰਮਸ਼ਾਲਾ, ਜਿੱਥੇ ਸ਼੍ਰੀ ਹਨੂਮਾਨ ਜੀ ਦਾ ਮੰਦਿਰ ਹੈ, ਉੱਥੇ ਦੋ ਵਜੇ ਤੋਂ ਸ਼ੋਭਾ ਯਾਤਰਾ ਦਾ ਵੀ ਪ੍ਰਾਵਧਾਨ ਕੀਤਾ ਗਿਆ। ਉਹ ਸ਼ੋਭਾ ਯਾਤਰਾ ਬੰਗਲੇ ਵਾਲੀ ਧਰਮਸ਼ਾਲਾ ਸ਼੍ਰੀ ਹਨੂਮਾਨ ਮੰਦਿਰ ਤੋਂ ਚੱਲ ਕੇ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਲਾਅ ਡਰਾਮਾ ਸਕੂਲ ਦੇ ਵਿੱਚ ਆ ਕੇ ਸਮਾਪਤ ਹੋਊਗੀ। ਜਿਹਨੇ ਜਿੰਨੇ ਵੀ ਸੁਣਨ ਵਾਲੇ ਜਾਂ ਜਿੰਨੇ ਵੀ ਉਸ ਯਾਤਰਾ ਦੇ ਵਿੱਚ ਕੋਈ ਵੀ ਸ਼ਾਮਲ ਹੋਣਾ ਚਾਹੁੰਦਾ ਹੈ, ਤਾਂ ਕੋਈ ਵੀ ਉਹਨਾਂ ਨੂੰ ਨਿੱਘਾ ਸੱਦਾ ਹੈ, ਉਹ ਜਦੋਂ ਮਰਜ਼ੀ ਇਹ ਯਾਤਰਾ ਸ਼ਾਮਲ ਹੋਣ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਇਹ ਦਫ਼ਤਰ ਕੱਪੜਾ ਮਾਰਕੀਟ ਦੇ ਜਮਾ ਸਾਹਮਣੇ ਮਾਲ ਰੋਡ ਤੇ ਬਣਿਆ। ਇਹ ਚੌਵੀ ਘੰਟੇ ਦਫ਼ਤਰ ਖੁੱਲ੍ਹਾ ਰਹੇਗਾ। ਇੱਥੇ ਆ ਕੇ ਵੀ ਉਹ ਇਸ ਗੱਲ ਤੇ ਕੋਈ ਵੀ ਆਪਦੀ ਜਾਣਕਾਰੀ ਜਾਂ ਕੋਈ ਵੀ ਆਪਦਾ ਪੈਦਲ ਦਾ ਚੱਲਣ ਦਾ ਸਹਿਯੋਗ ਜਾਂ ਯਾਤਰਾ 'ਚ ਚੱਲਣ ਦਾ ਸਹਿਯੋਗ ਜਾਂ ਯਾਤਰਾ ਤੋਂ ਇਲਾਵਾ ਕਥਾ ਹੋਣੀ ਹੈ, ਉਹਦੇ ਵਿੱਚ ਕਿਸੇ ਵੀ ਸੰਸਥਾ ਨੇ ਆਪਦਾ ਆਪਦਾ ਸਾਥੀਆਂ ਦਾ ਹੀ ਸਹਿਯੋਗ ਪਾਉਣਾ ਹੈ, ਤਾਂ ਉਹਨਾਂ ਨੂੰ ਅਸੀਂ ਸਾਦਰ ਆਮੰਤਰਿਤ ਕਰਦੇ ਹਾਂ। ਇਹਦੇ ਨਾਲ ਨਾਲ ਉਸ ਸੱਤ ਵਜੇ ਤੋਂ ਬਾਅਦ ਜਦੋਂ ਰੋਜ਼ ਕਥਾ ਤੋਂ ਬਾਅਦ ਸਾਰਿਆਂ ਨੇ ਰਲ ਕੇ ਇਸ ਗੱਲ ਦੀ ਵੀ ਕੀਤਾ ਕਿ ਪ੍ਰੀਤੀ ਭੋਜ ਲੰਗਰ ਦਾ ਵੀ ਪ੍ਰਬੰਧ ਕੀਤਾ ਹੈ ਵੀ ਜਿਹੜੀ ਦੁਨੀਆ ਜਾਂ ਜਿਹੜੀ ਸੰਗਤ ਜਾਂ ਜਿਹੜੇ ਸ਼ਰਧਾਲੂ ਦੂਰੋਂ ਨੇੜਿਓਂ ਚੱਲ ਕੇ ਆਉਣਗੇ, ਉਹਨਾਂ ਨੇ ਜਦੋਂ ਉੱਥੇ ਪਹੁੰਚਣਾ ਤਾਂ ਉਹਨਾਂ ਨੂੰ ਉਸ ਪੰਡਾਲ ਦੇ ਵਿੱਚ ਨਾਲ ਨਾਲ ਲੰਗਰ ਦੀ ਵੀ ਸੇਵਾ ਅਸੀਂ ਕਰਾਂਗੇ। ਤਾਂ ਇਹ ਸਾਡੀ ਸਾਰੀ ਜਾਣਕਾਰੀ ਹੈ। ਇਹਦੇ ਨਾਲ ਮੈਂ ਧੰਨਵਾਦੀ ਹਾਂ ਜਿੱਥੇ ਦਰਸ਼ਨ ਗਰਗ ਜੀ ਦਾ, ਸਾਡੇ ਮੌਕੇ ਦੇ ਐਮਐਲਏ ਸਰ ਜਗਰੂਪ ਸਿੰਘ ਗਿੱਲ ਜੀ ਦਾ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਨੇ ਸਰੂਪ ਚੰਦ ਸਿੰਗਲਾ ਜੀ, ਮੇਰੇ ਭਰਾ ਨੇ, ਇਹਨਾਂ ਦਾ ਤੇ ਬਾਕੀ ਸਾਰੇ ਜਿੰਨੇ ਹਾਜ਼ਰੀਨ ਨਾਲ ਸਾਰੇ ਸਹਿਯੋਗੀ ਜੋ ਇਸ ਕਥਾ ਨੂੰ ਕਰਵਾਉਣ ਵਾਸਤੇ ਬੈਠੇ ਆ ਤੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਵਾ, ਉਹ ਸਾਰਿਆਂ ਦੇ ਅਸੀਂ ਧੰਨਵਾਦੀ ਹਾਂ। ਮੇਰੀ ਆਪ ਜੀ ਦਾ ਹੀ ਬੇਨਤੀ ਹੈ ਸਮੁੱਚੇ ਸੰਗਤ ਨੂੰ ਕਿ ਧਰਮ ਕਰਮ ਧਰਤੀ ਤੇ ਬਹੁਤ ਜ਼ਰੂਰੀ ਹੈ ਔਰ ਜਿਹੜੇ ਵਿਦਵਾਨ, ਜਿਹੜੇ ਸੰਤ ਇੱਥੇ ਕਥਾ ਕਰਨ ਆ ਰਹੇ ਹੈ, ਉਹਨਾਂ ਦੀ ਕਥਾ, ਉਹਨਾਂ ਦੇ ਵਚਨ ਤੇ ਉਹਨਾਂ ਦੇ ਸਾਰੇ ਪ੍ਰਵਚਨਾਂ ਨੂੰ ਸੁਣਨ ਵਾਸਤੇ ਤੁਸੀਂ ਰੋਜ਼ ਵਾਰ ਜ਼ਰੂਰ ਰੋਜ਼ ਪਹੁੰਚੋ। ਅਸੀਂ ਤਕਰੀਬਨ ਤਕਰੀਬਨ ਪ੍ਰਭੂ ਦੇ ਆਸ਼ੀਰਵਾਦ ਨਾਲ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਚਰਨਾਂ ਰਾਹੀਂ ਤੁਹਾਡੀ ਆਮਦ ਦੀ ਲੋੜ ਹੈ। ਇਸ ਕਥਾ ਦੇ ਵਿੱਚ ਪਹੁੰਚ ਕੇ ਤੁਸੀਂ ਪ੍ਰਭੂ Ram ਜੀ ਦਾ ਗੁਣਗਾਨ ਵੀ ਸੁਣੋ ਤੇ ਹਨੂਮਾਨ ਜੀ ਦੇ ਚਰਨਾਂ 'ਚ ਆਪਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ। ਇਹੀ ਸਾਡੀ ਬੇਨਤੀ ਹੈ। ਇੰਨਾ ਕਹਿੰਦਾ ਹੋਇਆ ਮੈਂ ਵਿਰਾਮ ਲੈਣਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ Ram.
ਜਿਹੜੇ ਬਾਹਰੋਂ ਆਉਣਗੇ, ਉਹਨਾਂ ਦੇ ਰਹਿਣ ਦਾ ਕੋਈ ਪ੍ਰਬੰਧ ਜੀ?
ਜਿਹੜੇ ਬਾਹਰੋਂ ਆਉਣਗੇ, ਉਹਨਾਂ ਦੇ ਰਹਿਣ ਵਾਸਤੇ ਵੀ ਅਸੀਂ ਬਹੁਤ ਜਗ੍ਹਾ ਤੇ ਜੋ ਧਰਮਸ਼ਾਲਾ ਨੇ ਜਾਂ ਕਮਰੇ ਵੀ ਬੁੱਕ ਕਰਾਏ ਹੈ। ਸਾਡੇ ਕੋਲ ਇਸ ਤਰੀਕੇ ਦੀਆਂ ਥਾਵਾਂ ਵੀ ਹੈ, ਅਸੀਂ ਬਿਸਤਰਿਆਂ ਦੇ ਵੀ ਪ੍ਰਬੰਧ ਕੀਤੇ ਹੈ। ਪਰ ਜਿਹੜਾ ਧਰਮ ਹੁੰਦਾ ਨਾ, ਉਹ ਇੱਕ ਜਨੂਨ ਹੁੰਦਾ। ਜਦੋਂ ਲੋਕ ਧਰਮ ਦੇ ਨਾਲ ਆਉਂਦੇ ਹੈ ਤਾਂ ਜਿਹੜਾ ਪੰਡਾਲ ਲੱਗੂਗਾ, ਜੇ ਸੰਗਤ ਬਹੁਤ ਜ਼ਿਆਦਾ ਆ ਵੀ ਗਈ ਤਾਂ ਅਸੀਂ ਉਹ ਪੰਡਾਲ ਜਿਹੜਾ ਵਾਟਰਪ੍ਰੂਫ ਟੈਂਟ ਲੱਗੇ ਆ ਜਾਂ ਹੋਰ ਲੱਗੇ ਆ, ਉੱਥੇ ਹੀਟਰਾਂ ਰਾਹੀਂ, ਗੱਦਿਆਂ ਰਾਹੀਂ, ਰਜਾਈਆਂ ਰਾਹੀਂ ਅਸੀਂ ਉਹ ਪ੍ਰਬੰਧਨ ਵੀ ਉਹਨਾਂ ਦਾ ਕੋਸ਼ਿਸ਼ ਕਰਾਂਗੇ। ਪ੍ਰਭੂ ਸਾਨੂੰ ਬਲ ਦੇਣ ਤੇ ਅਸੀਂ ਉਹ ਪ੍ਰਬੰਧ ਵੀ ਸਾਰਾ ਕਰਕੇ ਦੇਵਾਂਗੇ।
ਤੇ ਇਹਦੇ ਲਈ ਕੋਈ ਪਾਸ ਹੈ ਜਾਂ ਕੋਈ?
ਕੋਈ ਪਾਸ ਨਹੀਂ, ਸਭ ਓਪਨ ਹੈ, ਗੇਟ ਸਭ ਦੇ ਖੁੱਲੇ ਰਹਿਣਗੇ। ਜਿਹੜਾ ਜਦੋਂ ਪਹਿਲਾਂ ਆਊਗਾ ਪਹਿਲਾਂ ਬੈਠੇ, ਜਿਹੜਾ ਮਗਰੋਂ ਆਊਗਾ ਮਗਰੋਂ ਬੈਠੇ। ਸਾਰੀ ਕਥਾ ਦੇ ਵਿੱਚ ਸਭ ਰਾਮਚੰਦਰ ਜੀ ਦੇ ਪ੍ਰਭੂ ਦੇ ਚਰਨਾਂ 'ਚ ਸਾਰੇ ਇੱਕੋ ਹੀ ਹੈ।
ਰਾਜੇ, ਕਿੰਨਾ ਸ਼ਰਧਾਲੂ?
ਵਾਲਾ ਇੰਤਜ਼ਾਮ ਕੀਤਾ ਹੋਇਆ ਤੁਸੀਂ ਇਕੱਠ ਦਾ ਕਿੰਨਾ ਕੁ
ਦੇਖੋ, ਸਾਡੇ ਉਸ ਪੰਡਾਲ 'ਚ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਭੈਣ ਭਰਾ ਬੈਠ ਸਕਦੇ ਆ। ਅਸੀਂ ਉੱਥੇ ਸਾਰਾ ਪੂਰਾ ਟੈਂਟ ਲਗਾ ਰਹੇ ਹਾਂ, ਪੂਰਾ ਪ੍ਰਬੰਧ ਕਰ ਰਹੇ ਹਾਂ।
ਪਾਰਕਿੰਗ ਵਗੈਰਾ?
ਪਾਰਕਿੰਗ ਵਗੈਰਾ ਦਾ ਤਾਂ ਸਾਡੀ ਸਭ ਨੂੰ ਬੇਨਤੀ ਹੈ ਵੀ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਆਸੇ-ਪਾਸੇ ਸਟੇਡੀਅਮ ਦੇ ਨਾਲ, ਮਹਾਵੀਰ ਦਲ ਹਸਪਤਾਲ 'ਚ, ਕੱਪੜਾ ਮਾਰਕੀਟ 'ਚ ਜਾਂ ਹੋਰ ਸਥਾਨਾਂ ਤੇ ਅਸੀਂ ਕੋਸ਼ਿਸ਼ ਕਰਾਂਗੇ। ਪਰ ਜਿਹੜੀ ਇਹ ਸ਼ਹਿਰ ਦੇ ਵਿਚਾਲੇ ਹੈ, ਤਾਂ ਜਿਹੜੀ ਆਮ ਸੰਗਤ ਆਸੇ-ਪਾਸੇ ਰਹਿੰਦੀ ਹੈ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਉਹ ਜੇ ਆਪਦੇ ਸਾਧਨਾਂ ਰਾਹੀਂ ਆਪਦੇ ਤਰੀਕੇ ਨਾਲ ਹੀ ਮੁਕਰਰ ਕਰਕੇ ਆ ਜਾਣਗੇ ਤਾਂ ਬਹੁਤ ਬਿਹਤਰ ਹੈ। ਅਸੀਂ ਈ ਰਿਕਸ਼ਾ ਚਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਹੈ।
ਭਾਵਨਾ ਕਿੰਨੇ ਕੁ ਲੋਕਾਂ ਦੀ, ਜਿਵੇਂ ਤੁਸੀਂ ਵੀਹ ਹਜ਼ਾਰ ਦੱਸਿਆ ਵੀ ਪੰਡਾਲ ਦੇ ਵਿੱਚ ਹੈ ਨਾ,
ਦੇਖੋ, ਇਹ ਪ੍ਰਭੂ ਦਾ ਗੁਣਗਾਨ ਹੈ, ਪ੍ਰਭੂ ਦੇ ਗੁਣਗਾਨ ਦੇ ਵਿੱਚ ਕੋਈ ਲਿਮਟ ਨਹੀਂ ਹੁੰਦੀ। ਹੋ ਸਕਦਾ ਲੋਕਾਂ ਦਾ ਅਥਾਹ ਇਕੱਠ ਆ ਜੇ ਤੇ ਲੋਕ ਆਪਦੇ ਤਰੀਕੇ ਨਾਲ ਬੈਠ ਕੇ ਸੁਣ ਲੈਣ। ਇਹ ਲੋਕਾਂ ਦੀ ਭਾਵਨਾ ਤੇ ਲੋਕਾਂ ਦੀ ਸ਼ਕਤੀ ਤੇ ਪ੍ਰਭੂ ਦੇ ਗੁਣਗਾਨ ਤੇ ਹੀ ਹੈ।
ਲੰਗਰ ਵਗੈਰਾ ਪ੍ਰਬੰਧ?
ਲੰਗਰ ਦੇ ਪ੍ਰਬੰਧ ਕੀਤੇ ਗਏ ਆ।
ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਜੀ ਐਡੀ ਵੱਡੀ ਧਾਰਮਿਕ ਕਥਾ Bathinda ਦੇ ਵਿੱਚ ਹੋ ਰਹੀ ਹੈ ਜੀ?
ਸਰ, ਜਿਸ ਤਰ੍ਹਾਂ ਸਕੂਲ ਲੱਗਿਆ ਰਹੇਗਾ, ਬੱਚਿਆਂ ਨੂੰ ਕੋਈ ਡਿਸਟਰਬੈਂਸ, ਜਿਵੇਂ ਤਿੰਨ ਵਜੇ ਦੇ ਕਰੀਬ ਆਪਣੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਉਹਨਾਂ 'ਚ ਬੱਚਿਆਂ ਨੂੰ ਡਿਸਟਰਬੈਂਸ ਨਹੀਂ ਹੋਈ?
ਮੈਂ ਇਹਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਬੱਚਿਆਂ ਦੀ ਤੁਸੀਂ ਸਕੂਲ ਦੀ ਗੱਲ ਕੀਤੀ ਹੈ, ਇਸ ਟਾਈਮ ਪੰਜ ਤਰੀਕ ਤੋਂ ਪੇਪਰ ਸ਼ੁਰੂ ਹੋ ਚੁੱਕੇ ਹੈ। ਉਹ ਪੇਪਰ ਤਕਰੀਬਨ ਅਸੀਂ ਸਤਾਰਾਂ ਤਰੀਕ ਤੱਕ ਕਲਾਸਾਂ ਦੇ ਜ਼ਿਆਦਾਤਰ ਕਰਕੇ ਸ਼ੁਰੂ ਕਰਕੇ ਅਸੀਂ ਖਤਮ ਕਰਾਂਗੇ। ਕੋਈ ਪੇਪਰ ਜੇ ਸਤਾਰਾਂ ਤੋਂ ਪੱਚੀ ਦੇ ਦੌਰਾਨ ਦੋ ਤਿੰਨ ਰਹਿ ਵੀ ਗਏ ਤਾਂ ਨੌ ਤੋਂ ਬਾਰਾਂ ਹੁੰਦੇ ਆ, ਬਹੁਤ ਘੱਟ ਬੱਚੇ ਰਹਿ ਜਾਣਗੇ। ਤਾਂ ਇਸ ਕਰਕੇ ਅਸੀਂ ਉਹ ਸਾਰੇ ਪ੍ਰਬੰਧ, ਦੇਖੋ, ਜਿੱਥੇ ਪ੍ਰਭੂ ਦਾ ਗੁਣਗਾਨ ਹੈ, ਜਿੱਥੇ ਪ੍ਰਭੂ ਦੀ ਆਮਦ ਹੋਣੀ ਹੈ ਤੇ ਜਿੱਥੇ ਪ੍ਰਭੂ ਦੇ ਵਚਨ ਬਾਰੇ ਜਾਂ ਸਾਡੇ Ram ਜੀ ਦੀ ਕਥਾ ਹੋਣੀ ਹੈ, ਉਹਦੇ ਵਾਸਤੇ ਸਾਰੇ ਪ੍ਰਬੰਧਨ ਪ੍ਰਭੂ ਨੇ ਸਾਡੇ ਤੋਂ ਆਪੇ ਹੀ ਤਰੀਕੇ ਨਾਲ ਕਰਵਾਤੇ। ਸਾਨੂੰ ਸਾਨੂੰ ਤੁਹਾਡੇ ਭਰਾਵਾਂ ਦੀ ਤੇ ਤੁਹਾਡੇ ਰਾਹੀਂ ਬਹੁਤ ਵੱਡੇ ਸਹਿਯੋਗ ਦੀ ਉਮੀਦ ਹੈ ਤੇ ਤੁਹਾਡੇ ਰਾਹੀਂ ਅਸੀਂ ਚਾਹੁੰਦੇ ਹਾਂ ਵੀ ਇਸ ਕਥਾ ਦਾ ਜਿੰਨਾ ਵੀ ਗੁਣਗਾਨ ਹੋਣਾ ਹੈ, ਤੁਸੀਂ ਉੱਥੇ ਸਾਰੇ ਤੁਸੀਂ ਵੀ ਸਾਦਰ ਤੌਰ ਤੇ ਪਰਿਵਾਰਾਂ ਸਮੇਤ ਆਮੰਤਰਿਤ ਹੋ।
Bathinda ਦੀ ਧਰਤੀ ਤੇ ਪਹਿਲੀ ਵਾਰ ਆ ਰਹੇ ਹੈ ਜਿਹੜੇ ਕਥਾਵਾਚਕ
ਵੀਰ ਜੀ,
ਪਹਿਲੀ ਵਾਰ
ਜੀ?
ਜਿਹੜੇ ਰਾਘਵ ਆਚਾਰਿਆ ਜੀ ਹੈ, ਉਹਨਾਂ ਨੇ ਪੰਜਾਬ 'ਚ ਕਦੇ ਵੀ ਕਥਾ ਨਹੀਂ ਕੀਤੀ। ਉਹਨਾਂ ਨੇ ਆਪਦੀ ਇੱਛਾ, ਦਰਸ਼ਨ ਜੀ ਜਦੋਂ ਗਏ ਸੀ ਆਪਣੇ, ਜਦੋਂ ਅਯੋਧਿਆ ਜੀ ਗਏ ਸੀ, ਉਦੋਂ ਇਹਨਾਂ ਨੇ ਜ਼ਿਕਰ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਮੈਂ ਪੰਜਾਬ 'ਚ ਕਥਾ ਕਰਨਾ ਚਾਹੁੰਦਾ। ਫਿਰ ਦਰਸ਼ਨ ਜੀ ਬਠਿੰਡੇ ਨਾਲ ਰਿਲੇਟਡ ਸੀ, ਇਹਨਾਂ ਨੇ ਉਪਰਾਲਾ ਕੀਤਾ ਤੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ, ਕਿਉਂਕਿ ਸਾਡੇ ਪਰਿਵਾਰ ਹੀ ਅਸੀਂ ਜਾਣਕਾਰ ਹਾਂ, ਤਾਂ ਫਿਰ ਇਸ ਕਰਕੇ ਪਹਿਲੀ ਵਾਰ ਰਾਘਵ ਆਚਾਰਿਆ ਜੀ Bathinda ਤੇ ਪੰਜਾਬ ਦੇ ਵਿੱਚ ਆ ਕੇ ਕਥਾ ਕਰ ਰਹੇ ਆ।
ਦਰਸ਼ਨ ਵੀਰ ਜੀ, ਇੱਕ ਸਵਾਲ ਹੈ।
ਉਧਰ ਆ ਜਾਓ।
ਇਹ ਪਹਿਲੀ ਵਾਰੀ ਹੋ ਰਹੀ ਹੈ ਕਥਾ ਜਿਵੇਂ ਇੱਥੇ ਬਹੁਤ ਵੱਡੀ, ਤੇ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਪ੍ਰਸ਼ਾਸਨ ਜਿਹੜਾ ਹੈਗਾ ਉਸ ਦੇ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਹੈ ਜਾਂ ਕਿੱਦਾਂ?
ਪ੍ਰਸ਼ਾਸਨ ਕੰਨੀਓ ਪੂਰਾ ਸਹਿਯੋਗ ਹੈ, ਇੱਕੋ ਹੀ ਗੱਲ ਹੈ।
ਵੀਰ ਜੀ, ਉਹ ਸਵਾਲ ਉਹਨਾਂ ਨੂੰ
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲ
ਹਾਂ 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 ਹਾਂਜੀ, ਬੋਲਦੇ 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 ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਪ੍ਰਸ਼ਾਸਨ ਵੱਲੋਂ ਅਸੀਂ ਜੋ ਜ਼ਰੂਰੀ ਮਨਜ਼ੂਰੀਆਂ ਲੈਣੀਆਂ ਨੇ, ਲੈ ਚੁੱਕੇ ਹੈਗੇ। ਪ੍ਰਸ਼ਾਸਨ ਨੇ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ। ਕਾਰਪੋਰੇਸ਼ਨ ਵੱਲੋਂ, ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਾਨੂੰ ਫੁੱਲ ਕੋਆਪਰੇਸ਼ਨ ਮਿਲ ਰਹੀ ਹੈ। ਆਪਣੇ ਯਾਤਾਯਾਤ ਦੇ ਪ੍ਰਬੰਧ ਵਾਸਤੇ ਟ੍ਰੈਫਿਕ ਪੁਲਿਸ ਨੇ ਵੀ ਸਾਨੂੰ ਕੋਆਪਰੇਟ ਕਰਨ ਵਾਸਤੇ, ਸਹਿਯੋਗ ਦੇਣ ਵਾਸਤੇ ਵਾਅਦਾ ਕੀਤਾ ਹੈ। ਉਮੀਦ ਰੱਖਦੇ ਹਾਂ ਵੀ ਉਹ ਸਾਡਾ ਕੋਈ ਉਹਦੇ ਵਿੱਚ ਵਿਘਨ ਨਹੀਂ ਪਊ।
ਸਰ, ਮਨ 'ਚ ਕਿਸ ਤਰ੍ਹਾਂ ਆਇਆ, ਏਡੀ ਵੱਡੀ ਕਥਾ ਕਰਵਾ ਰਹੇ ਹੋ?
ਤੁਸੀਂ ਇਸ ਪਹਿਲੀ ਵਾਰ ਹੋ ਰਹੀ ਹੈ ਕਥਾ ਜੀ?
ਹਾਂਜੀ।
ਪਹਿਲੀ ਵਾਰ ਕਥਾ ਹੋ।
ਇਸ ਸਮਾਗਮ ਵਿ- ਵਿਚਾਰ ਕਿੱਦਾਂ ਪੈਦਾ ਹੋਇਆ ਕਿ ਐਡੀ ਵੱਡੀ ਕਥਾ ਨੂੰ ਅਸੀਂ ਆਰਗੇਨਾਈਜ਼ ਕਰੀਏ ਸ਼ਹਿਰ ਦੇ ਵਿੱਚ?
ਇਹ ਪ੍ਰਭੂ ਨੇ ਆਪੇ ਹੀ ਸਾਨੂੰ ਮੌਕਾ ਦੇਤਾ, ਪ੍ਰਭੂ ਨੇ ਆਪੇ ਮੌਕਾ ਦੇਤਾ ਸਾਨੂੰ ਉਹਨਾਂ ਦੀ ਸੇਵਾ ਕਰਨ ਦਾ ਤੇ ਉਹਨਾਂ ਦੇ ਚਰਨਾਂ ਸ਼ੀਸ਼ ਨਿਵਾਉਣ ਦਾ।
ਇਹ ਤਾਂ ਆਪਣੇ ਆਪ ਹੀ ਕੁਦਰਤੀ ਸਾਰਾ ਹੋ ਗਿਆ।
ਗੇਟ ਕਿੰਨੇ ਹੋਣਗੇ, ਕਿੰਨੇ ਗੇਟਾਂ 'ਚੋਂ ਐਂਟਰੀ ਹੋਊ?
ਤਕਰੀਬਨ ਜਿੰਨੇ ਵੀ ਸਕੂਲ ਦੇ ਗੇਟ ਹੈ, ਸਿਕਿਉਰਿਟੀ ਰੀਜ਼ਨਸ ਨੂੰ ਦੇਖਦੇ ਹੋਏ ਤਕਰੀਬਨ ਸਾਰੇ ਹੀ ਖੁੱਲੇ ਰਹਿਣਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਸ 'ਚ ਕੋਈ ਪਾਬੰਦੀ ਨਹੀਂ, ਕੋਈ ਵੀ ਆ ਸਕਦਾ ਹੈ, ਸਾਰੇ ਰਸਤੇ ਖੁੱਲੇ ਰਹਿਣਗੇ, ਚਾਰ ਦੀਵਾਰੀ ਹੋਈ ਵੀ ਹੈ ਔਰ ਸਾਰੇ ਸਿਕਿਉਰਿਟੀ ਦੇ ਪ੍ਰਬੰਧ ਰੱਖਾਂਗੇ।
ਚੇਅਰ ਚੇਅਰ ਵਗੈਰਾ ਤੇ ਗੱਦੇ ਦੋਨੇ ਚੀਜ਼ਾਂ ਹੋਣ?
ਚੇਅਰਸ ਵੀ ਦੇਖੋ, ਕੁਝ ਜਿਹੜੇ ਲੋਕ ਨੀਚੇ ਬਜ਼ੁਰਗ ਜਾਂ ਹੋਰ ਨਹੀਂ ਬਹਿ ਸਕਦੇ, ਉਹਨਾਂ ਵਾਸਤੇ ਪ੍ਰਾਵਧਾਨ ਕਰਾਂਗੇ, ਪਰ ਇਹਦੇ 'ਚ ਵੀਆਈਪੀ ਕਲਚਰ ਵਾਲਾ ਕੋਈ ਪ੍ਰਬੰਧ ਨਹੀਂ ਹੋਣਾ।
ਬਹੁਤ ਵਧੀਆ ਗੱਲ ਹੈ।
ਹਾਂਜੀ, ਲਓ ਜੀ, Yes sir.
Grand charitable trust registered Bathinda ਵੱਲੋਂ ਜੋ ਸ਼੍ਰੀ Ram ਕਥਾ, ਭਗਵਾਨ ਸ਼੍ਰੀ ramji ਦਾ ਗੁਣਗਾਨ ਸਤਾਰਾਂ ਤੋਂ ਪੱਚੀ ਤਰੀਕ ਤੱਕ ਬਠਿੰਡੇ ਦੇ ਵਿੱਚ ਹੋ ਰਿਹਾ ਹੈ ਔਰ ਉਸ ਦੇ ਸੂਤਰਧਾਰ ਮੇਰੇ ਛੋਟੇ ਭਰਾ ਦਰਸ਼ਨ ਗਰਗ ਜੀ, ਜਿਹੜੇ ਐਮਡੀ ਨੇ ਬੀਆਰਸੀ ਦੇ, ਸੂਤਰਧਾਰ ਤੁਸੀਂ ਹੋ।
ਸਾਰਾ ਸ਼ਹਿਰ ਹੈ।
ਸੂਤਰਧਾਰ ਕਹਿਣ ਦਾ ਮਤਲਬ ਹੈ ਕਿ ਉਪਰਾਲਾ ਇਹਨਾਂ ਨੇ ਕੀਤਾ ਹੈ ਔਰ ਸਾਰਾ ਸ਼ਹਿਰ, ਕਿਉਂਕਿ ਬੜੇ ਪੁਰਾਣੇ ਅਸੀਂ ਸਾਰੇ ਦੋਸਤ ਹਾਂ, ਸ਼ਹਿਰ ਦੇ ਵਿੱਚ ਇਹਨਾਂ ਦੇ ਬਹੁਤ ਪੁਰਾਣੇ ਲਿੰਕ ਨੇ। ਅੱਜ ਅਸੀਂ ਜਿਹੜੇ ਇੱਥੇ ਇਕੱਠੇ ਹੋਏ ਹਾਂ, ਉਹ ਇਸ ਗੱਲ ਵਾਸਤੇ ਇਕੱਠੇ ਹੋਏ ਹਾਂ ਕਿ ਅਸੀਂ ਸਮੁੱਚੇ ਸ਼ਹਿਰ ਨੂੰ ਸਾਰੇ ਰਲ ਕੇ ਸੱਦਾ ਦੇ ਰਹੇ ਹਾਂ। ਮੈਂ ਬਤੌਰ ਐਮਐਲਏ Bathinda ਸਿਟੀ, ਸਰੂਪ ਜੀ ਬੈਠੇ ਆ ਬੀਜੇਪੀ ਵੱਲੋਂ, ਰਾਜਨ ਜੀ ਆਏ ਨੇ, ਇਹ ਕਾਂਗਰਸ ਦੇ ਮੁਖੀ ਨੇ। ਅਸੀਂ ਸਮੁੱਚੇ ਸ਼ਹਿਰ ਨੂੰ ਤੇ ਜਿੱਥੇ ਜਿੱਥੇ ਸਾਡੀ ਆਵਾਜ਼ ਜਾਂਦੀ ਹੈ, ਸਭ ਨੂੰ ਸੱਦਾ ਦਿੰਦੇ ਹਾਂ ਕਿ ਇਸ ramkatha ਦੇ ਵਿੱਚ ਪਹੁੰਚ ਕੇ, ਜਿਹੜੀ ਪਹਿਲੀ ਵਾਰ ਐਡੀ ਵੱਡੀ ਸ਼ਖਸੀਅਤ ਹਰਿਦੁਆਰ ਦੇ ਉੱਥੋਂ ਅਯੋਧਿਆ ਤੋਂ ਆ ਰਹੇ ਨੇ ਸੰਤ ਮਹਾਤਮਾ, ਉਹਨਾਂ ਦੀ ਜਿਹੜੀ ਕਥਾ ਹੈ ਉਹ ਸੁਣ ਕੇ ਜਿੱਥੇ ਲੋਕਾਂ ਦੇ ਮਨ ਨੂੰ ਸਕੂਨ ਮਿਲੇਗਾ ਔਰ ਬਹੁਤ ਸਾਰੀ ਅਜਿਹੇ ਰਾਹ ਦਿਸਣਗੇ ਜਿਹਦੇ ਤੋਂ ਲੋਕ ਆਪਦੀ ਜ਼ਿੰਦਗੀ ਨੂੰ ਕੋਈ ਸੇਧ ਲੈ ਸਕਣਗੇ। ਅਸੀਂ ਸਾਰੇ ਬੈਠੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਮੁੱਚਾ ਭਾਈਚਾਰਾ ਉਹ ਇਕੱਠਾ ਹੋਵੇ ਔਰ ਪਰਮਾਤਮਾ ਦਾ ਨਾਂ ਲਵੇ। ਅੱਜ ਜਿਹੜਾ ਲੋੜ ਹੈ ਕਿ ਧਰਮ ਕਰਮ ਦੇ ਵਿੱਚ ਜਾ ਕੇ ਲੋਕਾਂ ਨੂੰ ਇਸ ਪਾਸੇ ਵੱਲ ਪ੍ਰੇਰਿਤ ਕਰਨ ਦੀ, ਮੈਂ ਧੰਨਵਾਦੀ ਹਾਂ ਇਹ ਚੈਰੀਟੇਬਲ ਟਰਸਟ ਦੇ ਸਾਰੇ ਹੀ ਮੈਂਬਰ ਸਾਹਿਬਾਨ ਦਾ, ਰਾਜਨ ਜੀ ਦਾ, ਸਰੂਪ ਜੀ ਦਾ, ਜਿੰਨੇ ਵੀ ਸਾਰੇ ਇੱਥੇ ਸਾਥੀ ਆਏ ਹੈ ਜਿਹੜੇ ਸਹਿਯੋਗ ਦੇ ਰਹੇ ਹੈ। ਅਸੀਂ ਆਸ ਕਰਦੇ ਹਾਂ ਕਿ ਅਜਿਹੀਆਂ ਜਿਹੜੇ ਫੰਕਸ਼ਨ ਨੇ, ਅਜਿਹੀ ਸੰਤਾਂ ਮਹਾਤਮਾ ਦੁਆਰਾ ਬਠਿੰਡੇ ਸ਼ਹਿਰ ਨੂੰ ਪਵਿੱਤਰ ਕਰਨ ਦੇ ਲਈ ਆਉਣ ਵਾਲੇ ਸਮੇਂ 'ਚ ਵੀ ਉਪਰਾਲੇ ਕੀਤੇ ਜਾਣਗੇ ਔਰ ਇਸ ਦਾ ਬਹੁਤ ਵੱਡਾ ਫਾਇਦਾ ਲੋਕਾਂ ਨੂੰ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ।
ਰੂਪ ਜੀ, ਤੁਸੀਂ ਦੋ।
ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਆਪਾਂ ਸਾਰੇ ਇਹਦੇ ਵਿੱਚ ਸ਼ਾਮਲ ਹੋਏ ਆ। ਮੈਂ ਧੰਨਵਾਦ ਕਰਦਾ ਦਰਸ਼ਨ ਗਰਗ ਜੀ ਦਾ, ਜੋ ਐਮਡੀ ਹੈ ਬੀਆਰਸੀ ਗਰੁੱਪ ਦੇ। ਉਹਨਾਂ ਦੇ ਕੀਤੇ ਉਪਰਾਲੇ ਦੌਰਾਨ ਮਹਾਮੰਡਲੇਸ਼ਵਰ ਸਵਾਮੀ ਪਰਖਰ ਜੀ ਮਹਾਰਾਜ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਨਾਰਾਇਣ ਚੈਰੀਟੇਬਲ ਟਰਸਟ Bathinda ਦੇ ਵਿੱਚ ਇਹ ਕਥਾ ਕਰਾਉਣ ਜਾ ਰਿਹਾ ਹੈ, ਜਿਹਦੇ ਵਿੱਚ ਡਾਕਟਰ ਰਾਘਵਾਚਾਰਿਆ ਜੀ ਜੋ ਕਥਾ ਪ੍ਰਵਾਹ ਕਰਨਗੇ ਔਰ ਜਿਨ੍ਹਾਂ ਨੇ ਬਹੁਤ ਵੱਡਾ ਗਿਆਨ ਹੈ। ਔਰ ਇਹ ਸਾਰੇ ਜਾਣਦੇ ਆ ਕਿ ਜਿਹੜਾ ਅੱਜ ਦੁਨੀਆ ਦੇ ਵਿੱਚ ਭਗਵਾਨ Ram ਦੀ ਅਪਾਰ ਕਿਰਪਾ ਦੇ ਕਾਰਨ ਹੀ ਜਿਹੜਾ ਸਾਡਾ ਸਮਾਜਿਕ ਤਾਣਾ ਬਾਣਾ ਬਣਿਆ ਹੋਇਆ, ਤੇ ਅੱਜ ਸਮਾਜਿਕ ਤਾਣੇ ਬਾਣੇ ਥੋੜੀ ਮੋਟੀ ਖੜੋਤ ਆ ਰਹੀ ਹੈ, ਪਰਿਵਾਰ ਟੁੱਟ ਰਿਹਾ ਹੈ, ਤਾਂ ਉਹਨਾਂ ਸਾਰਿਆਂ ਵਾਸਤੇ ਅੱਜ ਇਹਨਾਂ ਕਥਾਵਾਂ ਦੀ ਬਹੁਤ ਵੱਡੀ ਜ਼ਰੂਰਤ ਹੈ। ਭਗਵਾਨ Ram ਦੇ ਜੋ ਆਦਰਸ਼ ਹੈ, ਉਹਨਾਂ ਦੀ ਸੁਣਨ ਲਈ ਬਹੁਤ ਜ਼ਰੂਰਤ ਹੈ। ਤੇ ਮੈਂ ਕਹਿ ਸਕਦਾ ਕਿ ਇਹਦੀ ਬੜੀ ਵੱਡੀ ਲੋੜ ਸੀ, ਉਹ ਸਾਡੇ ਬਠਿੰਡੇ ਵਿੱਚ ਹੋਣ ਜਾ ਰਹੀ ਹੈ, ਪੰਜਾਬ ਦੇ ਵਿੱਚ ਪਹਿਲੀ ਹੋਣ ਜਾ ਰਹੀ ਹੈ। ਮੈਂ ਜਿੱਥੇ ਸਾਰੇ Bathinda ਨਿਵਾਸੀਆਂ ਨੂੰ, ਨੇੜੇ ਤੇੜੇ ਦੇ ਇਲਾਕੇ ਨੂੰ, ਪੰਜਾਬ ਨਿਵਾਸੀਆਂ ਨੂੰ ਵਧਾਈ ਦਿੰਦਾ, ਸ਼ਾਮਲ ਹੋਣ ਦਾ ਸੱਦਾ ਦਿੰਦਾ ਔਰ ਇਸ ਵੱਡਾ ਲਾਭ ਲੈਣ ਦਾ ਮੌਕਾ ਸੱਦਾ ਦਿੰਦਾ। ਨਾਲ Bathinda ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਸਾਰਿਆਂ ਨੂੰ ਆਪਾਂ ਨੂੰ ਇੱਕ ਬਹੁਤ ਵੱਡੀ ਕਥਾ ਹੈ, ਬਹੁਤ ਲੋਕਾਂ ਨੇ ਇਹਦੇ ਸ਼ਾਮਲ ਹੋਣਾ ਔਰ ਸ਼ਹਿਰ ਦੇ ਵਿਚਾਲੇ 'ਚ ਹੈ। ਇਹਦੇ ਲਈ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਸਿਸਟਮ ਵਾਸਤੇ ਵੀ ਉਸ ਟਾਈਮ ਸਹਿਯੋਗ ਕਰਨਾ ਚਾਹੀਦਾ, ਜਿਸ ਟਾਈਮ ਤੇ ਆਪਾਂ ਨੂੰ ਜਿਵੇਂ ਅਗਰਵਾਲ ਕਲੋਨੀ ਵਾਲੇ ਹੈ ਜਾਂ ਨਾਲ ਲੱਗਦੇ ਏਰੀਆ ਬਸੰਤ ਵਿਹਾਰ ਹੈ, ਇਧਰੋਂ ਗੁਰੂ ਗੋਬਿੰਦ ਸਿੰਘ ਨਗਰ ਵਾਲੇ ਜਾਂ ਇਸ ਪਾਸੇ ਬਿਰਲਾ ਮਿਲ ਕਲੋਨੀ ਵਾਲੇ ਹੈ, ਇਹਨਾਂ ਸਾਰਿਆਂ ਨੂੰ ਉਸ ਕਥਾ ਦੇ ਪ੍ਰਬੰਧਕ ਬਣ ਕੇ ਸਹਿਯੋਗ ਕਰਨਾ ਚਾਹੀਦਾ ਗਲੀ ਗਲੀ ਬਾਈ, ਤਾਂ ਕਿ ਜਿਹੜੀ ਇਹ ਕਥਾ ਹੈ ਜਿੱਥੇ ਬਹੁਤ ਤਰੀਕੇ ਨਾਲ ਬਾਹਰੋਂ ਆਉਣ ਵਾਲੇ ਲੋਕ ਨੂੰ ਸੁਣ ਸਕਣ, ਨਾਲ ਜਿਹੜਾ ਹੈਗਾ ਜਿਹੜੀ ਆਰਾਮ ਨਾਲ ਸਾਰੇ ਹੀ ਇਹ ਕਥਾ ਦਾ ਜਿਹੜਾ ਲਾਭ ਲੈ ਸਕੀਏ। ਤੇ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਤਰ੍ਹਾਂ ਕੋਈ ਇਹ ਜਿਹੜਾ ਸਾਰੇ ਇਹਦੇ ਵਿੱਚ ਭਾਗੀਦਾਰ ਬਣ ਰਹੇ ਆ, ਸਾਨੂੰ ਵੀ ਦਰਸ਼ਨ ਦੀਆਂ ਡਿਊਟੀਆਂ, ਲੰਗਰ ਦੇ ਵਿੱਚ ਡਿਊਟੀ ਸੰਭਾਲੋ, ਮੈਂ ਅਸੀਂ ਭਾਗੀਦਾਰ ਬਣਾਂਗੇ, ਅਸੀਂ ਸਾਰੇ ਰਲ ਕੇ ਇਹਦੇ ਵਿੱਚ ਸਹਿਯੋਗ ਕਰਾਂਗੇ। ਤੁਹਾਥੋਂ ਵੀ ਸਾਰਾ ਦਾ ਸਹਿਯੋਗ ਕਰਦੇ ਹਾਂ ਤੇ Bathinda ਵਾਸੀਆਂ ਤੋਂ ਸਹਿਯੋਗ ਕਰਦੇ ਵੀ ਸਾਰੇ ਦੀ ਸਹਿਯੋਗ ਕਰਕੇ ਇੱਕ ਇਸ ਕਥਾ ਨੂੰ ਇੱਕ ਬਹੁਤ ਹੀ ਵੱਡਾ ਜਿਹੜਾ ਹੈਗਾ ਇੱਕ ਬਣਾ ਕੇ ਆਯੋਜਨ ਤੇ ਬਹੁਤ ਪਵਿੱਤਰਤਾ ਨਾਲ ਪੂਰਨ ਹੋ ਸਕੇ।
ਸਰੂਪ ਸਰੂਪ ਜੀ, ਐਮਐਲਏ ਸਾਹਿਬ ਤੇ ਰਾਜਨ ਜੀ, ਅਹ, ਆਪਾਂ ਸਾਰੇ ਰਾਜਨੀਤਿਕ ਤੌਰ ਤੇ ਇਕੱਠੇ ਹੋਏ ਹਾਂ ਇੱਕ ਧਾਰਮਿਕ ਉਸ ਨੂੰ ਲੈ ਕੇ। ਪੋਲੀਟੀਕਲੀ ਆਪਣੇ ਵਖਰੇਵੇਂ ਹੋ ਸਕਦੇ ਆ, ਰਾਜ ਧਾਰਮਿਕ ਤੌਰ ਤੇ ਕੋਈ ਅਹ, ਇਸ ਕੋਈ ਵਖਰੇਵਾਂ ਤਾਂ ਨਹੀਂ ਦੇਖਣ ਨੂੰ ਮਿਲੂਗਾ?
ਅਸੀਂ ਇੱਥੇ ਇਕੱਠੇ ਅਸੀਂ ਇੱਥੇ ਇਕੱਠੇ ਇਸ ਕਰਕੇ ਹੋਏ ਹਾਂ ਕਿ ਸ੍ਰੀ
ਧਰਮ ਸਭ ਤੋਂ ਪਹਿਲਾਂ
ਪੀਟੀ ਕੋਈ
ਭਗਵਾਨ ਦੀ ramkatha ਹੋ ਰਹੀ ਹੈ। ਅਸੀਂ ਉਸ ਪਵਿੱਤਰ ਕੰਮ ਦੇ ਲਈ ਸਾਰੇ ਪਵਿੱਤਰ ਕਾਰਜ ਵਾਸਤੇ ਇੱਥੇ ਇਕੱਠੇ ਹੋਏ ਹਾਂ।
ਪਵਿੱਤਰ ਮਨ ਨਾਲ ਹੋ ਰਿਹਾ।
ਇੱਥੇ ਰਾਜਨੀਤਿਕ ਕੋਈ
ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਐਡ ਕਰ ਦਿੰਦਾ, ਮੈਂ
ਮਤਲਬ ਕੋਈ ਮਤਲਬ ਧਾਰਮਿਕ ਤੌਰ ਤੇ ਕੋਈ ਇੱਥੇ ਵਖਰੇਵਾਂ ਨਹੀਂ।
ਨਹੀਂ ਕੋਈ ਕੋਈ ਪੁੱਛੇ
ਇੱਕ ਤੁਹਾਨੂੰ ਐਡ ਕਰ ਦਿੰਦਾ, ਸ਼੍ਰੀ ਹਨੂਮਾਨ ਜੀ ਦੇ ਚਰਨਾਂ 'ਚ ਅਸੀਂ ਸਾਰੇ ਸ਼ੀਸ਼ ਨਿਭਾ ਕੇ ਇਸ ਕਥਾ ਦੇ ਵਿੱਚ ਲੋਕ ਇਸ ਕਥਾ ਨੂੰ ਸੁਣਨ, ਉਹਨਾਂ ਦਾ ਜੀਵਨ ਨਿਹਾਲ ਹੋਵੇ। ਅਸੀਂ ਸਾਰੇ ਰਲ ਮਿਲ ਕੇ ਪੂਰਾ ਸ਼ਹਿਰ, ਸਾਰੀਆਂ ਰਾਜਨੀਤਿਕ, ਸਮਾਜਿਕ, ਧਾਰਮਿਕ ਜਿੰਨੀਆਂ ਵੀ ਪਾਰਟੀਆਂ ਦੇ ਐਸੋਸੀਏਸ਼ਨ ਹੈ, ਅਸੀਂ ਸਾਰੇ ਨਿਮਾਣੇ ਦਾਸ ਹੋ ਕੇ ਰਾਮਚੰਦਰ ਜੀ ਦੇ ਚਰਨਾਂ 'ਤੇ ਪ੍ਰਭੂ ਹਨੂਮਾਨ ਜੀ ਦੇ ਚਰਨਾਂ 'ਚ ਰਲ ਕੇ ਇਹ ਕੰਮ ਸਾਰੀ ਕਥਾ ਕਰਾਵਾਂਗੇ।
ਕਮੈਂਟ ਆ ਰਿਹਾ, ਕਹਿੰਦੇ Bathinda ਹੁਣ ਤਰੱਕੀਆਂ ਵੱਲ ਹੋ ਜਾਏਗਾ, ਕਹਿੰਦਾ ਜਦੋਂ ਸਾਰੇ ਲੀਡਰ ਇਕੱਠੇ ਹੋ ਗਏ।
ਇਹ ਅਸੀਂ ਪਹਿਲੇ ਇਕੱਠੇ, ਸਾਡੇ ਕਿਸੇ ਦੀ ਕੋਈ ਲੜਾਈ ਥੋੜੀ, ਅਸੀਂ Ram ਜੀ ਦੀ ਕਥਾ ਵਾਸਤੇ ਇਕੱਠੇ ਹੋਏ ਹਾਂ।
ਇਹ ਤਾਂ Bathinda ਲਈ ਵੈਸੇ ਹੀ ਮਾਣ ਵਾਲੀ ਗੱਲ ਹੈ, ਜੇ ਕੋਈ ਪ੍ਰੋਗਰਾਮ ਵੱਡਾ ਹੋ ਰਿਹਾ ਉਹਦਾ ਬਠਿੰਡੇ ਦਾ ਹੀ ਨਾਮ ਜਾਣਾ ਹੈ।
ਬੜੇ ਦੇ ਮਾਨ ਰੈਦਰ ਅਸੀਂ ਤੁਹਾਡੇ ਭਰਾਵਾਂ ਰਾਹੀਂ, ਪੂਰੀ ਪ੍ਰੈਸ ਰਾਹੀਂ ਹੱਥ ਜੋੜ ਕੇ ਸਾਰੇ ਹੀ ਸਾਰੇ ਕੰਨੀ ਮੈਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਪੂਰਨ ਸਹਿਯੋਗ ਦੇ ਕੇ ਇਸ ਕਥਾ ਦਾ ਪ੍ਰਸਾਰਣ, ਪ੍ਰਚਾਰ ਜਾਂ ਲੋਕਾਂ ਤੱਕ ਪਹੁੰਚ ਇਹ ਪੂਰੀ ਕਰਾ ਕੇ ਦਿਓ।
ਸਾਰੇ ਰਲ ਕੇ ਕਰ ਲਾਂਗੇ, ਵਧੀਆ।
ਲੀਡਰ ਲੀਡਰ ਕੋਈ ਨਹੀਂ ਆਊਗਾ, ਮੰਤਰੀ ਜਾਂ ਹੋਰ ਕੋਈ ਪੋਲੀਟੀਕਲ?
ਤੁਹਾਡੇ ਤੁਹਾਡੀ ਸਾਨੂੰ ਬਹੁਤ ਜ਼ਰੂਰਤ ਹੈ। ਇਹ ਦੇਖੋ, ਸਾਦਰ ਆਮੰਤਰਣ ਸਾਰੇ ਹੈ, ਪਰ ਅਸੀਂ ਕਲਚਰ ਅਡਾਪਟ ਨਹੀਂ ਕੀਤਾ। ਮੈਂ ਪਹਿਲਾਂ ਵੀ ਕੀਤਾ, ਧਰਮ ਕੋਈ ਵੀ ਆ ਸਕਦਾ।
ਧਰਮ ਧਰਮ ਦੇ ਧਰਮ ਦੇ ਨਾਂ ਤੇ ਕੋਈ ਵੀ ਆ ਸਕਦਾ ਹੈ, ਕੋਈ ਵੀ ਆ।
ਹਾਂ, ਉਹ ਆ ਸਕਦਾ।
ਹਾਂ, ਮੰਨ ਲਓ ਕਿਸੇ ਨੇ ਮੱਥਾ ਟੇਕਣ ਨੂੰ ਸਾਨੂੰ ਕੀ ਇਤਰਾਜ਼ ਹੈ?
ਦੇਖੋ, ਜਿਹੜੇ ਜਿਹਦੇ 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 ਮਨ ਦੇ ਵਿੱਚ ਆਸਥਾ ਹੈ,
ਕੋਈ ਸੁਣਨਾ ਚਾਹੁੰਦਾ ਆ ਜਾਏਗਾ।
ਜਿਵੇਂ ਬਾਕੀ ਕਥਾ ਦੇ ਵਿੱਚ ਵੀਆਈਪੀ
ਉਹ ਹਰੇਕ ਨੂੰ ਸੱਦਾ ਹੈ, ਕੋਈ ਹੋਵੇ ਕੋਈ ਹੈ।
ਸਾਰੇ ਦੇਖੋ, ਇੱਕ ਚੀਜ਼ ਨੋਰਮਸ ਹੁੰਦੀਆਂ ਜ਼ਿੰਦਗੀ 'ਚ। ਕੋਈ ਵੀ ਕੋਈ ਵੀ ਮੰਨ ਲਓ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਹੋਰ ਕੋਈ ਆਉਂਦਾ ਹੈ ਤੇ ਇੱਕ ਕੋਈ ਰਸਮਾਂ ਵੀ ਹੁੰਦੀਆਂ ਨੇ, ਮਾਨ ਸਨਮਾਨ ਵੀ ਹੁੰਦਾ। ਤੁਸੀਂ ਭਰਾ ਵੀ ਆਓਗੇ ਤੇ ਇੱਕ ਮਾਨ ਸਨਮਾਨ ਹੁੰਦਾ, ਪਰ ਇਹਦੇ ਵਿੱਚ ਵੀਆਈਪੀ ਕਲਚਰ ਨਹੀਂ ਹੈ, ਇਹਦੇ ਵਿੱਚ ਪਾਸ ਨਹੀਂ ਹੈ, ਇਹਦੇ ਵਿੱਚ ਕੋਈ ਟੈਟੂਜ਼ ਨਹੀਂ ਹੈ, ਇਹਦੇ ਵਿੱਚ ਕੁਰਸੀਆਂ ਸੋਫੇ ਨਹੀਂ ਹੈ। ਜੇ ਹੁਣ ਕੋਈ ਨਹੀਂ ਬਹਿ ਸਕਦਾ, ਉਹਨਾਂ ਵਾਸਤੇ ਤਾਂ ਪ੍ਰਬੰਧ ਕਰਨੀ ਪੈਣਗੇ। ਇਸ ਕਰਕੇ ਅਸੀਂ ਫੇਰ ਤੁਹਾਡੇ ਰਾਹੀਂ ਇੱਕੋ ਗੱਲ ਕਹਿੰਦੇ ਵੀ ਪ੍ਰਭੂ Ram ਜੀ, ਪ੍ਰਭੂ ਹਨੂਮਾਨ ਜੀ ਸਾਨੂੰ ਇੰਨੀ ਸਦਬੁੱਧੀ ਤੇ ਕੰਮ ਕਰਨ ਦਾ ਮੌਕਾ ਦਿੱਤਾ ਹੈ, ਸਾਡੇ ਤੋਂ ਇਸ 'ਚ ਸੇਵਾ
ਮੈਂ ਪੰਜ ਮਿੰਟ ਗੱਲ ਕਰ ਰਿਹਾ, ਮੈਂ ਪ੍ਰੈਸ ਮੈਂ ਪ੍ਰੈਸ ਕਾਨਫਰੰਸ ਹੈ, ਪੰਜ ਮਿੰਟ ਦੀ ਗੱਲ ਕਰ ਰਿਹਾ।
ਇੱਕ ਇੱਕ ਨਾ ਤੁਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਬੈਠੇ ਹੋ ਰਾਜਨ ਜੀ।
ਪੂਰੀ ਨਿਭਾਉਣ ਦਾ ਸਹਿਯੋਗ।
ਹੁਣ ਰਾਜਨੀਤਿਕ ਗੱਲ ਨਾ ਕਰਿਆ।
ਨਹੀਂ ਨਹੀਂ, ਰਾਜਨੀਤਿਕ ਨਹੀਂ, ਇੱਕ ਬਠਿੰਡੇ ਨਾਲ ਹੀ ਜੁੜਿਆ ਸਵਾਲ ਹੈ, ਕੋਈ ਹੋਰ ਨਹੀਂ ਹੈ। Bathinda ਦਾ ਜਿਹੜਾ ਬੱਸ ਸਟੈਂਡ ਹੈ, ਚਲੋ ਹੁਣ ਤਾਂ ਸ਼ਿਫਟ ਹੋਣਾ ਹੈ, ਐਮਐਲਏ ਸਾਹਿਬ ਲੱਗੇ ਪਹਿਲਾਂ, ਉਹ ਨਹੀਂ, ਉਹ ਗੱਲ ਨਹੀਂ ਹੈ।
ਔਰ ਆਪਾਂ ਕਥਾ ਕਥਾ ਸੁਣ ਲਈਏ, ਫਿਰ ਗੱਲ ਕਰਾਂਗੇ।
ਪਹਿਲਾਂ ਗੱਲ ਤਾਂ ਸੁਣ ਲਓ, ਪਹਿਲਾਂ ਗੱਲ ਤਾਂ ਸੁਣ ਲਓ, ਸੁਣ ਤਾਂ ਲਓ, ਸੁਣ ਤਾਂ ਲਓ ਪਹਿਲਾਂ, ਉਹ ਸੁਣ ਤਾਂ ਲਓ ਵੀ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਆ, ਉਹਦਾ ਹਜੇ ਤੱਕ ਕਿਸੇ ਨੇ ਨਾਮ ਹੀ ਨਹੀਂ ਰੱਖਿਆ, ਉਹਦਾ ਕੋਈ ਨਾਮ ਨਹੀਂ।
ਉਹ ਕਥਾ ਤੋਂ ਬਾਅਦ ਕਰ ਲਾਂਗੇ ਇਹ ਸਾਰਾ। ਅੱਜ ਤਾਂ ਆਪਾਂ ਕਥਾ ਵਾਸਤੇ ਇਕੱਠੇ ਹੋਏ ਹੋਏ।
ਇਹਦੇ ਬਾਰੇ ਤੁਹਾਡੇ ਕਮੈਂਟ ਚਾਹੀਦੇ।
ਕਥਾ ਤੋਂ ਬਾਅਦ ਰੱਖ ਲੈਣਾ।
ਅੱਜ ਅੱਜ ਕਥਾ ਲਾ ਕਰਾਂਗੇ ਜਾਂ ਫਿਰ ਅਗਲੀ ਫਿਰ ਕਥਾ ਫਿਰ ਫਿਰ ਕਰਾਂਗੇ।
ਕਥਾ ਤੋਂ ਬਾਅਦ ਕੁਛ ਨਹੀਂ ਹੁੰਦਾ।
ਇਹ ਕਥਾ ਦੇ ਲੀਡਰ ਸ਼੍ਰੀ Ram ਜੀ ਹੈ ਜੀ, ਕਥਾ ਦੇ ਲੀਡਰ ਸ਼੍ਰੀ Ram ਜੀ ਹੈ।
ਤੁਹਾਡਾ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।